ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
6284410416 ਜੀ।
ਠੀਕ ਆ ਬਾਈ, ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਵੀਰੇ ਦੂਜਾ ਵਹਿੜ ਸੂਈ ਆ ਇਹ।
ਕਦੋਂ ਸੂਈ ਹੈ ਜੀ?
ਇਹ ਤੜਕੇ ਸੂਈ ਆ, ਮੰਨ ਕੇ ਚਲੋ 3:30 ਵਜੇ।
ਠੀਕ ਆ ਬਾਈ।
ਤੇ 6:30 ਜੇਰ ਪੈ ਗਈ ਸੀ ਇਹਦੀ ਜਮਾਂ ਗੱਬਣੀ।
ਬੱਚਾ ਕੀ ਦਿੱਤਾ ਜੀ?
ਵੱਛੀ ਆ ਬਾਈ, ਵੱਛੀ ਬਹੁਤ ਡਬਲ ਦਿੱਤੀ ਆ।
ਬੱਚੀ ਬੜੀ ਨਿੱਗਰ ਦਿੱਤੀ ਹੈ ਜੀ।
ਹਾਂ ਹਾਂ ਹਾਂ, ਬਾਕੀ ਜੇਰ ਵੀਰੇ ਉਹ ਪਈ ਆ ਬੈਠ ਦੀ।
ਬਾਕੀ ਨਾੜੂਆ ਗਿੱਲਾ ਨਾਲ ਆ ਜੀ, ਚੈੱਕ ਕਰ ਸਕਦੇ ਹੋ। ਠੀਕ ਆ ਜੀ, ਜੇਰ ਤੁਹਾਨੂੰ ਦਿਖਾ ਦਿੰਦੇ ਆ, ਚੈੱਕ ਕਰ ਸਕਦੇ ਹੋ। ਵੱਛੀ ਦਾ ਕੋਈ ਹੈਗਾ ਰਿਕਾਰਡ ਰਿਕੂਡ ਜੀ?
ਪਰ ਰਿਕਾਰਡ ਨਹੀਂ ਬਾਈ ਯਾਰ, ਜੇ ਆਪਾਂ ਨੂੰ ਦੱਸਿਆ ਹੋਵੇ ਤਾਂ ਆਪਾਂ ਦੱਸ ਦਿੰਦੇ, ਤੇ ਐਵੇਂ ਤੈਨੂੰ ਮੈਂ ਕਹਦਾ ਵੀ ਹੈ ਜਾਣੀ ਕਿ ਟੀਕਾ ਚੰਗਾ ਵੱਛੀ ਦੀ, ਬੂਥੀ ਬਾਥੀ ਕੰਨ ਵੇਖ ਲਾ, ਤਿੰਨ ਉਂਗਲਾਂ ਦਾ ਹੀ ਆ ਕੰਨ ਲੈ।
ਠੀਕ ਹੈ ਜੀ। ਹਾਂ, ਬਾਕੀ ਡੋਲ ਬਹੁਤ ਨਿੱਗਰ ਆ ਜੀ, ਚੈੱਕ ਕਰ ਸਕਦੇ ਹੋ। ਸੋਹਣੀ ਵੱਛੀ ਆ ਜੀ।
ਹਾਂ, ਬਰੀਡ ਹੈ, ਬਰੀਡ ਦੀ ਆ ਵੱਛੀ, ਕੋਈ ਐ ਨਹੀਂ, ਤਿੰਨ ਤਿੰਨ ਉਂਗਲਾਂ ਦਾ ਹੀ ਕੰਨ ਆ, ਨਿੱਕਾ ਜਿਹਾ ਹੀ।
ਠੀਕ ਆ ਬਾਈ, ਕਿੰਨਾ ਕੁ ਬੋਲਾ ਕੱਢ ਲਿਆ ਜੀ?
ਬਾਈ ਵੱਛੇ ਨੇ ਮੰਨ ਕੇ ਚੱਲ 1.5 ਕਿਲੋ ਇਹਨੂੰ ਪਿਆਇਆ ਹੋਊ ਵੱਛੀ ਨੂੰ, ਤੇ 2 ਕਿਲੋ ਆਪਾਂ ਚੋਇਆ ਹੋਇਆ, ਆਪਾਂ ਕਹਿ ਦਈਏ ਵੀ 10 ਕਿਲੋ ਚੋਇਆ ਜਾਂ 5 ਕਿਲੋ ਚੋਇਆ।
ਠੀਕ ਆ ਜੀ। ਥਣਾਂ ਦੀ ਡਨ ਆ ਜੀ।
ਹਾਂ, ਥਣਾਂ ਦੀ ਵੀਰੇ ਗਾਰੰਟੀ ਆ, ਭਲਾ ਕੋਈ ਹੱਥ ਨਾ ਲਾਵੇ। ਹੋਰ ਦੱਸ।
ਕਿੰਨਾ ਬਾਜੀ ਦਾ ਦੁੱਧ?
ਦੁੱਧ ਯਾਰ 16 ਕਿਲੋ ਪਲੂਣ ਦਾ ਦੱਸਿਆ ਸੀ ਉਹਨਾਂ ਨੇ ਬੰਦਿਆਂ ਨੇ, ਦਿੱਤਾ ਵੀ ਹੋਊਗਾ ਬਾਈ, ਲੇਵਾ ਥਣ ਲੇਵਾ ਵੇਖ ਕੇ ਆਪਾਂ ਨੂੰ ਆਉਂਦਾ ਅੰਦਾਜ਼ਾ।
ਠੀਕ ਹੈ ਜੀ।
ਤੇ ਮੰਨ ਕੇ ਚੱਲ ਉਹਦਾ 17 18 ਕਿਲੋ ਕਹਿੰਦੇ ਸੀਗੇ, 15 16 ਕਿਲੋ ਦੀ ਆਪਾਂ ਗਾਰੰਟੀ ਲੈ ਲਾਂਗੇ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ ਜੀ, ਮਾਰਨਿੰਗ ਸੂਈ ਸੀਗੀ, ਬੱਚਾ ਮਗਰ ਵੱਛੀ ਆ, ਵੱਛੀ ਬੜੀ ਨਿੱਗਰ ਦਿੱਤੀ ਆ। ਥੋੜਾ ਜਿਹਾ ਕਰ ਗਈ ਹੈ ਨਾ ਬਾਈ ਸੂਏ ਦਾ ਬੱਚਾ ਨਰੋਆ ਕਰਕੇ, ਬੱਚਾ ਨਰੋਆ ਸੀਗਾ ਜੀ।
ਹਾਂ, ਬੱਚਾ ਬੜਾ ਨਰੋਆ ਸੀ ਬਾਈ। ਹੂੰ ਹੂੰ
ਬਾਕੀ ਜੇਰ ਡਨ ਆ ਜੀ। 2 ਕਿਲੋ ਦੁੱਧ ਬਾਈ ਦੱਸਦਾ ਆਪਾਂ ਕੱਢ ਲਿਆ ਜੀ ਬੌਲਾ, ਤੇ 1.5 ਕਿਲੋ ਬੱਚਾ ਪੀ ਗਿਆ ਹੋਊਗਾ ਜੀ।
ਬੱਚੀ ਰਜਾਤੀ ਸੀ ਬਾਈ, ਰਜਾ ਕੇ ਫੇਰ ਮੰਨ ਕੇ ਚੱਲ ਚੋਈ ਆਪਾਂ।
ਠੀਕ ਹੈ ਜੀ।
ਚਵਾਈ ਦੀ ਠੰਡੀ ਆ, ਕੋਈ ਵਾਸਤਾ ਨਹੀਂ।
ਬਾਕੀ ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ, ਚੈੱਕ ਕਰ ਸਕਦੇ ਹੋ।
ਲੈ ਲੈ, ਜਿੱਧਰ ਦੀ ਮਰਜ਼ੀ ਬੈਠੀ ਆ, ਕੋਈ ਵਾਸਤਾ ਨਹੀਂ।
ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ।
ਲੈ
ਥਣਾਂ ਦੀ ਡਨ ਹੋਊਗੀ। ਮਾਲਕਾਂ ਨੇ ਤਾਂ ਬਾਈ ਦੱਸਦਾ ਕਿ 17 18 ਕਿਲੋ ਦੱਸਿਆ ਵਾ ਜੀ, ਤੇ ਆਪਾਂ 15 ਕਿਲੋ ਕਹਿ ਕੇ ਦੇਣੀ ਆ। ਜਿਹੜੇ ਹਿਸਾਬ ਨਾਲ ਤਿਆਰੀ ਆ ਜੀ, 15 ਕਿਲੋ ਕੋਈ ਦੁੱਧ ਬਾਹਲਾ ਵੀ ਨਹੀਂ।
ਬਾਈ ਦੇ ਵੀ ਦੇਊਗੀ ਦੇ
ਬਾਕੀ ਫਿਟਨੈਸ ਬਹੁਤ ਆ, ਠੋਸ ਲੇਵਾ, ਕੋਈ ਭਲ ਭੁੱਲ ਨਹੀਂ ਗੀ ਜੀ, ਪੂਰਾ ਦੁੱਧ ਵਾਲਾ ਲੇਵਾ ਹੀ ਆ।
ਬੱਚੀ
ਬਾਕੀ
ਬਾਈ ਵੱਛੀ ਆਂਗੀ ਆ, ਬਾਕੀ ਉਹ ਬਰੀਕ ਆ, ਜਿਹੜਾ ਅਗਲਾ ਪਸ਼ੂ ਰੱਖਦਾ ਨਾ, ਅਗਲੇ ਨੂੰ ਆਪਾਂ ਨੂੰ ਬੜਾ ਕਹਿਣ ਦੀ ਲੋੜ ਨਹੀਂ, ਬਰੀਕ ਆ ਵੈੜ, ਦੁੱਧ ਵਾਲੀ ਆ, ਚਮਕ ਦਮਕ ਕਿੰਨੀ ਆ ਵੈੜ ਦੀ ਹੈ।
ਸਹੀ ਗੱਲ ਆ ਜੀ।
ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਕੋਈ ਆਏ ਨਹੀਂਗਾ, ਤਾਂ ਹੀ ਆਪਾਂ ਬਾਹਰ ਵੀ ਧਾਰਾਂ ਮਾਰਾ ਦਿੰਦੇ, ਬੱਚੇ ਦਾ ਨਹੀਂ ਕੋਈ ਚੱਕਰ।
ਠੀਕ ਆ ਬਾਈ।
ਲੈ
ਲਓ ਜੀ, ਚੈੱਕ ਕਰ ਸਕਦੇ। ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਹੁੰਦੀ ਬਾਈ?
ਬਾਹਰ ਨਿਆਣੇ ਦਾ ਬਾਈ ਕੋਈ ਚੱਕਰ ਨਹੀਂ, ਆਪਾਂ ਤਾਂ ਤਾਂ ਹੀ ਬੱਚੇ ਤੋਂ ਬਗੈਰ ਹੀ ਮਾਰਤੀਆਂ ਸੀਗੀਆਂ ਧਾਰਾਂ।
ਠੀਕ ਹੈ ਜੀ।
ਆ ਤੈਨੂੰ ਧਾਰਾਂ ਮਾਰ ਕੇ ਦਿਖਾ ਦੇਣਾ ਕੋਈ ਐ ਆ ਚਵਾਈ
ਬਾਕੀ ਨਿਆਣੇ ਦੀ ਲੋੜ ਹੁੰਦੀ ਨਹੀਂ, ਮੇਨ ਗੱਲ ਠੰਡੀ ਸੀਲ ਆ ਬਾਈ।
ਬਾਈ ਯਾਰ, ਨਸਲ ਵਾਲੀ ਆ, ਇਹ ਕਿਹੜਾ ਕ੍ਰੋਸ ਆ ਵੈੜ।
ਲਓ ਜੀ, ਚੈੱਕ ਕਰੋ, ਚਵਾਈ ਦੀ ਜਮਾ ਇੱਕ ਨੰਬਰ ਆ।
ਲੈ
ਮਗਰ ਲੈ ਕੇ ਮਾਰਦੀ ਵੀਰੇ।
ਓਕੇ ਵੀਰੇ, ਡਨ।
ਚਵਾਈ ਤਾਂ ਵੀਰੇ ਭਲਾ ਐਂ ਕੋਈ ਮੰਗਾ ਲਵੇ ਲੈ, ਕੋਈ ਐ ਨਹੀਂ ਗੱਲ ਜਿੱਧਰ ਦੀ ਮਰਜ਼ੀ ਬੈਠੀ ਜਾ, ਕੋਈ ਵਾਸਤਾ ਨਹੀਂ ਗਾ।
ਲਓ ਜੀ, ਠੀਕ ਆ ਬਾਈ। ਤੇ ਡਿਮਾਂਡ ਜਮਾ ਲੈਣ ਦੇਣ ਵਾਲੀ ਜੀ।
ਵੀਰੇ ਮੁੱਲ ਕਰਨ ਨੂੰ ਤਾਂ ਭਲਾ 47 ਕਰ ਲਈਏ ਆਪਾਂ ਤਾਂ ਵੀ ਵੇਚ ਜੂਗੀ।
ਠੀਕ ਹੈ,
43,500 ਦੀ ਵੈੜ ਦੇਵਾਂਗੇ, 500 ਰੁਪਿਆ ਕਰਨੀ ਆਪਾਂ ਛੋੜ, 43 ਦੀ ਦੇ ਦੇਣੀ ਆ ਪੂਰੇ ਦੀ।
43 ਦੀ ਦੇ ਦੇਣੀ ਆ ਪੂਰੇ। ਲਓ ਜੀ, ਜਮਾ ਜਾਇਜ਼ ਡਿਮਾਂਡ ਆ ਜੀ। ਬਾਈ ਕਹਿੰਦਾ 43,500 ਡਿਮਾਂਡ ਆ, 500 ਰੁਪਿਆ ਛੋੜ ਆ। ਇੱਕ ਨਗ ਨਾ ਇੱਕ ਨਗ ਫ੍ਰੀ, ਜੇ ਵੱਛਾ ਹੁੰਦਾ ਵੀਰੇ ਲੈ ਕੇ ਫਿਰ ਵੀ ਜਾਣਾ ਪੈਣਾ ਸੀ, ਹੁਣ ਤੁਹਾਨੂੰ ਵੱਛੀ ਮਿਲ ਜਾਣੀ ਆ।
ਬਾਈ 5-7 ਸੂਏ ਚੋਣ ਵਾਲੀ ਆ, ਬੱਚੀ ਆਂਗਾ, ਕੋਈ ਐਂ ਗਾਂ ਟੈਪ ਨਹੀਂ ਗੀ। ਗਾਂਜਾਂ ਤਾਂ ਆਪਣੇ ਕੋਲੇ 3 ਸੀਗੀਆਂ, 2 ਵੇਚਣ ਵਾਲਾ ਬੰਦਾ ਲੈ ਗਿਆ ਸੀ।
ਸਹੀ ਗੱਲ ਆ ਜੀ।
ਇਹ ਰਹਿੰਦੀ ਐ, ਸ਼ਾਮ ਨੂੰ ਆਈ ਸੀਗੀ ਕੱਲ ਤੇ ਬੈੜ ਆਉਂਦੀ ਸੂਣ ਲੱਗ ਗਈ ਆ, ਬੱਟ ਕਰਦੀ ਜਾਣੀ ਕਿ ਸੂਈ ਤੜਕੇ ਸੁਬਾਹ ਸਾਜਰੇ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ ਬਾਈ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।